ਪਰਮ ਸਤਿਕਾਰਯੋਗ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸ਼ਬਾ ਖੈਰ। ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਹਫਤੇ ਦਾ ਵਿਸ਼ਲੇਸ਼ਣ ਖਬਰਾਂ। ਇਸ ਹਫਤੇ ਦੀ ਅੰਤਰਰਾਸ਼ਟਰੀ ਵੱਡੀ ਖਬਰ ਇਹ ਹੈ ਕਿ ਈਰਾਨ ਨੇ ਤਿੰਨ ਸੌ ਦੇ ਲਗਭਗ ਮਿਜ਼ਾਈਲਾਂ, ਡਰੋਨ ਤੇ ਬਲਿਸਟਿਕ ਮਿਜ਼ਾਈਲਾਂ ਨਾਲ ਆਪਣੇ ਤੋਂ ਅਠਾਰਾਂ ਹਜ਼ਾਰ ਕਿਲੋਮੀਟਰ ਦੂਰ ਇਜ਼ਰਾਈਲ ਤੇ ਰਾਤ ਨੂੰ ਇੱਕ ਵਜੇ ਜ਼ਬਰਦਸਤ ਹਮਲਾ ਬੋਲ ਕੇ ਉਸ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਇਸ ਦੇ ਨਾਲ ਹੀ ਉਸ ਦੇ ਨਾਲ ਲੱਗਦੇ ਦੇਸ਼ ਸੀਰੀਆ ਅਤੇ ਯਮਨ ਤੋਂ ਵੀ ਈਰਾਨ ਦੀ ਤਰਫੋਂ ਇਸ ਤਰ੍ਹਾਂ ਦਾ ਹੀ ਹਮਲਾ ਕੀਤਾ ਗਿਆ, ਜਦਕਿ ਯੂਕੇ ਅਤੇ ਅਮਰੀਕਾ ਨੇ ਇਹ ਡਰੋਨ ਅਤੇ ਮਿਜ਼ਾਈਲਾਂ ਰੋਕਣ 'ਚ ਉਹਦੀ ਮਦਦ ਕੀਤੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਨੇ ਤੇ ਕੱਲ੍ਹ ਪੰਦਰਾਂ ਤਰੀਕ ਨੂੰ ਸੋਮਵਾਰ ਭਗਵੰਤ ਮਾਨ, ਜੋ ਕਿ ਪੰਜਾਬ ਦੇ ਸੀਐਮ ਨੇ, ਉਹਨਾਂ ਨੂੰ ਮਿਲਣ ਜਾ ਰਹੇ ਨੇ ਤੇ ਆਪਣੇ ਆਕਾ ਤੋਂ ਅਗਲੇ ਹੁਕਮ ਲੈਣਗੇ। ਭਾਰਤੀ ਜਨਤਾ ਪਾਰਟੀ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅਗਲੇ ਪੰਜ ਸਾਲ ਜੋ ਰਾਸ਼ਨ ਹੈ ਗਰੀਬਾਂ ਨੂੰ, ਉਹ ਲਗਾਤਾਰ ਮਿਲਦਾ ਰਹੇਗਾ ਤੇ ਇਸ ਦੇ ਨਾਲ ਹੀ ਤਿੰਨ ਕਰੋੜ ਦੇ ਲਗਭਗ ਨਵੇਂ ਮਕਾਨ ਬਣਾਏ ਜਾਣਗੇ ਤੇ ਨਵਾਂ ਜੋ ਵਿਜ਼ਨ ਪੇਸ਼ ਕੀਤਾ ਹੈ ਤੇ ਉਹ ਉਸ ਦੇ ਅਨੁਸਾਰ ਕਿਸਾਨਾਂ ਦੀ ਭਲਾਈ ਲਈ ਵੱਖ-ਵੱਖ ਸਕੀਮਾਂ ਤੇ ਵੀ ਕੰਮ ਕੀਤਾ ਜਾਏਗਾ। ਸਲਮਾਨ ਖਾਨ, ਜੋ ਕਿ ਬਾਲੀਵੁੱਡ ਦੇ ਟੌਪ ਐਕਟਰ ਨੇ, ਤੇ ਉਹਨਾਂ ਦੇ ਘਰ ਤੇ ਅੰਧੇ ਧੁੰਦ ਗੋਲੀਆਂ ਜੋ ਚਲਾਉਣ ਵਾਲੇ ਛੇ ਗੋਲੀਆਂ ਚਲਾਉਣ ਵਾਲੇ ਗੈਂਗਸਟਰ ਨੇ, ਉਹਨਾਂ ਦਾ ਪਤਾ ਲਗਾ ਲਿਆ ਗਿਆ। ਉਹ ਹਰਿਆਣਾ ਨਾਲ ਸੰਬੰਧ ਰੱਖਦੇ ਨੇ ਤੇ ਜਲਦੀ ਹੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲਏਗੀ। ਤੇ ਵਿਸਾਖੀ ਦਾ ਤਿਉਹਾਰ ਪੰਜਾਬ ਦੇ ਵਿੱਚ ਤੇ ਪੂਰੇ ਸੰਸਾਰ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਕੇ ਲਾਡਲੀਆਂ ਫੌਜਾਂ ਨੇ, ਨਿਹੰਗ ਸਿੰਘਾਂ ਨੇ ਅੰਮ੍ਰਿਤ ਸੰਚਾਰ ਵੀ ਕੀਤਾ ਤੇ ਨਾਲ ਘੋੜ ਸਵਾਰੀ ਦੇ ਕਰਤੱਵ ਵੀ ਦਿਖਾਏ। ਪੰਜਾਬ ਚੋਣ ਪ੍ਰਚਾਰ ਜ਼ੋਰ ਫੜਦਾ ਜਾ ਰਿਹਾ ਹੈ ਤੇ ਹੰਸਰਾਜ ਹੰਸ, ਜੋ ਕਿ ਫਰੀਦਕੋਟ ਡਿਸਟ੍ਰਿਕਟ ਤੋਂ ਔਰ ਲੋਕ ਸਭਾ ਸੀਟ ਤੋਂ ਚੋਣ ਲੜ ਰਹੇ ਨੇ, ਉਹਨਾਂ ਦੀ ਚੋਣ ਦਿਲਚਸਪ ਬਣਦੀ ਦਿਖਾ ਰਹੀ ਹੈ। ਦੋ ਤਿੰਨ ਗੱਲਾਂ ਨੇ। ਪਹਿਲੀ ਤਾਂ ਗੱਲ, ਭਾਰਤੀ ਜਨਤਾ ਪਾਰਟੀ ਦੇ ਜੋ ਉਮੀਦਵਾਰ ਨੇ, ਉਹ ਉਹਨਾਂ ਦੀ ਵਜ੍ਹਾ ਕਰਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕਰ ਰਹੀਆਂ ਨੇ, ਪਰ ਜੋ ਦਲਿਤ ਵੀਰ ਨੇ ਉਹ ਕਿਸਾਨਾਂ ਦਾ ਵਿਰੋਧ ਕਰ ਰਹੇ ਨੇ। ਇਸ ਤਰ੍ਹਾਂ ਉੱਥੇ ਅਜੀਬੋ-ਗਰੀਬ ਸਥਿਤੀ ਬਣੀ ਹੋਈ ਹੈ। ਤੇ ਟਰਾਂਸਪੋਰਟ ਮੰਤਰੀ ਇੰਡੀਆ ਦੇ ਨਿਤਿਨ ਗਡਕਰੀ ਨੇ ਕਿਹਾ ਕਿ ਸੋਲਾਂ ਕਰੋੜ ਲੱਖ ਕਰੋੜ, ਸੋਲਾਂ ਲੱਖ ਕਰੋੜ ਦੇ ਲਗਭਗ ਪੈਟਰੋਲ ਤੇ ਡੀਜ਼ਲ ਹਰ ਸਾਲ ਸਾਡੇ ਦੇਸ਼ ਦੇ ਵਿੱਚ ਖਤ ਖਪਤ ਹੁੰਦਾ ਹੈ ਤੇ ਇਸ ਲਈ ਇਸ ਨੂੰ ਬੰਦ ਕਰਨ ਦੀ ਜ਼ਰੂਰਤ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਖੁਦ ਹਾਈਡਰੋਜਨ ਗੱਡੀ ਵਿੱਚ ਜਾਂਦਾ ਤੇ ਲਗਭਗ ਪੰਜ ਸੱਤ ਸਾਲਾਂ ਦੇ ਵਿੱਚ ਸੌ ਪ੍ਰਤੀਸ਼ਤ ਪਾਬੰਦੀ ਡੀਜ਼ਲ ਤੇ ਪੈਟਰੋਲ ਤੇ ਲਗਾ ਦਿੱਤੀ ਜਾਏਗੀ ਤੇ ਇਹ ਮੈਨੂੰ ਯਕੀਨ ਹੈ ਕਿ ਭਾਰਤ ਇੱਕ ਨਵੇਂ ਦੌਰ 'ਚ ਪ੍ਰਵੇਸ਼ ਕਰ ਜਾਏਗਾ, ਜਿੱਥੇ ਬਿਲਕੁਲ ਪੈਟਰੋਲ ਡੀਜ਼ਲ ਵਾਲੀ ਗੱਡੀ ਸੜਕ ਤੇ ਨਹੀਂ ਚੜ੍ਹੇਗੀ। ਪਾਕਿਸਤਾਨ ਦੇ ਲਾਹੌਰ 'ਚ ਭਾਰਤੀ ਨਾਗਰਿਕ ਜੋ ਕਿ ਸਰਬਜੀਤ ਸਿੰਘ ਨੂੰ ਜੇਲ੍ਹ ਵਿੱਚ ਕਤਲ ਕਰ ਦਿੱਤਾ ਗਿਆ ਸੀ, ਉਸ ਦਾ ਕਾਤਲ ਅੰਡਰਵਰਲਡ ਡੌਨ ਹੈ ਜੋ ਆਮਿਰ ਸਰਫਰੋਜ਼ ਨੂੰ ਕੱਲ੍ਹ ਗੋਲੀਆਂ ਮਾਰ ਕੇ ਲਾਹੌਰ ਦੇ ਵਿੱਚ ਮਾਰ ਦਿੱਤਾ। ਉਹ ਆਪਣੀ ਕਾਰ ਸਵਾਰ 'ਤੇ ਜਾ ਰਿਹਾ ਸੀ। ਸਮਝਿਆ ਇਹ ਜਾ ਰਿਹਾ ਹੈ ਕਿ I S I S ਦੇ ਇਸ਼ਾਰੇ ਤੇ ਉਸ ਦਾ ਕਤਲ ਕੀਤਾ ਗਿਆ ਸੀ। ਗੈਂਗਸਟਰ ਲੱਖਾ ਸਿਧਾਣਾ, ਜੋ ਕਿ ਬਠਿੰਡਾ ਲੋਕ ਸਭਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ, ਉਹ ਚੋਣ ਲੜਨਗੇ। ਉਹਨਾਂ ਦਾ ਉਮੀਦਵਾਰੀ ਦਾ ਐਲਾਨ ਸਪਸ਼ਟ ਤੌਰ ਤੇ ਕਰ ਦਿੱਤਾ ਗਿਆ ਤੇ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ। ਸਿਹਤ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਖਾਣਾ ਖਾਣ ਤੋਂ ਬਾਅਦ 'ਚ ਰੋਜ਼ਾਨਾ ਸ਼ਾਮ ਨੂੰ ਦਸ ਮਿੰਟ ਜ਼ਰੂਰ ਸੈਰ ਕਰਨੀ ਚਾਹੀਦੀ ਹੈ। ਇਹਦੇ ਨਾਲ ਸਰੀਰ ਨੂੰ ਪੰਜ ਵੱਡੇ ਫਾਇਦੇ ਮਿਲਦੇ ਨੇ। ਪਹਿਲੀ ਗੱਲ ਤਾਂ ਇਹ ਆ ਵੀ ਹਜਮਾ ਠੀਕ ਰਹਿੰਦਾ ਹੈ, ਤੇ ਦੂਸਰੀ ਗੱਲ ਹੈ ਦਿਲ ਤੰਦਰੁਸਤ ਰਹਿੰਦਾ ਹੈ, ਤੇ ਤੀਸਰੀ ਗੱਲ ਹੈ ਮਨ ਸ਼ਾਂਤ ਰਹਿੰਦਾ ਹੈ, ਤੇ ਚੌਥੀ ਗੱਲ ਹੈ ਸ਼ੂਗਰ ਲੈਵਲ ਕੰਟਰੋਲ 'ਚ ਰਹਿੰਦਾ ਹੈ, ਪੰਜਵੀਂ ਗੱਲ ਹੈ ਭਾਰ ਵੀ ਆਪਣੀ ਜਗ੍ਹਾ ਠੀਕ ਰਹਿੰਦਾ ਹੈ। ਇਸ ਕਰਕੇ ਦੋਸਤੋ, ਸੈਰ ਕਰਨੀ ਡਾਕਟਰਾਂ ਦੇ ਅਨੁਸਾਰ ਜ਼ਰੂਰੀ ਹੈ। ਤੇ ਇਸ ਦੇ ਨਾਲ ਹੀ ਖਬਰਾਂ ਦੇ ਵਿਸ਼ਲੇਸ਼ਣ ਦੀ ਸਮਾਪਤੀ ਹੈ। ਤੇ ਤੁਹਾਨੂੰ ਜੇ ਸਾਡਾ channel Punjab media dot T V thirteen ਵਧੀਆ ਲੱਗਦਾ ਤਾਂ ਹੋਰ ਵੀ ਦੋਸਤਾਂ ਤੋਂ ਸਬਸਕ੍ਰਾਈਬ ਕਰਵਾਓ ਤੇ ਖੁਦ ਵੀ ਵੱਧ ਤੋਂ ਵੱਧ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।